ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ।ਬਲਵੀਰ ਰਾਏ।
ਤੇ ਮੈਂ ਸ਼ਬਨਮ ਰਾਏ।
ਗੀਤਾਂ ਦੀ ਕਹਾਣੀ, ਇਹਦੇ ਵਿੱਚੋਂ ਅੱਜ ਅਸੀਂ ਗੀਤ ਲੈ ਕੇ ਆਪਣਾ ਹਾਜ਼ਰ ਹੋਏ ਹਾਂ। ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ ਤੂੰ ਸਾਲੀ ਉੱਤੋਂ 100-100 ਦੇ ਨੋਟ ਵਾਰਤੇ। ਇਹ ਜਿਹੜਾ ਗਾਣਾ ਕੁਲਦੀਪ ਗੁੜਿਆਂ ਵਾਲੇ ਦਾ ਲਿਖਿਆ ਹੋਇਆ ਤੇ ਇਹਦਾ ਜਿਹੜਾ ਮਿਊਜ਼ਿਕ ਹੈ ਇਹ ਲਾਲੀ ਧਾਲੀਵਾਲ ਜੀ ਨੇ, ਯਾਨੀ ਕਿ ਲਾਲ ਕਮਲ ਜੀ ਨੇ ਕੀਤਾ। ਤੁਹਾਡੇ ਸਾਹਮਣੇ ਕਰਦੇ ਹਾਂ ਇਹ ਗਾਣਾ।
ਨੱਚਦੀ ਦੀ ਗੂੰਜ ਤੇਰੇ ਕੰਨਾਂ ਤੱਕ ਪਈ, ਨੱਚਦੀ ਦੀ ਗੂੰਜ ਤੇਰੇ ਕੰਨਾਂ ਤੱਕ ਪਈ, ਤੂੰ ਵੀ ਵੇਖਦਾ ਰਿਹਾ ਸੀ ਬੈਠਾ ਚੁੱਪ ਧਾਰ ਕੇ। ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ ਤੂੰ ਸਾਲੀ ਉੱਤੋਂ ਸੌ ਸੌ ਦੇ ਨੋਟ ਵਾਰ ਤੇ। ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ ਤੂੰ ਸਾਲੀ ਉੱਤੋਂ ਗਾਂਧੀ ਵਾਲੇ ਨੋਟ ਵਾਰ ਤੇ, ਵੇ ਨੋਟ ਵਾਰ ਤੇ।
ਓ ਜੀਜਾ ਜੀਜਾ ਕਹਿ ਕੇ ਤੇਰੀ ਭੈਣ ਪਾਵੇ ਬੋਲੀ, ਜੀਜਾ ਜੀਜਾ ਕਹਿ ਕੇ ਤੇਰੀ ਭੈਣ ਪਾਵੇ ਬੋਲੀ, ਫੇਰ ਜੀਜਾ ਵੀ ਸਟਾਰਟ ਬਿਨਾ ਚਾਬੀ ਹੋ ਗਿਆ। ਤੂੰ ਜਦੋਂ ਨੱਚੀ ਉਦੋਂ ਸੂਫੀ ਸੀ ਰਕਾਨੇ, ਜਦੋਂ ਛੋਟੀ ਸਾਲੀ ਨੱਚੀ ਮੈਂ ਸ਼ਰਾਬੀ ਹੋ ਗਿਆ। ਤੂੰ ਜਦੋਂ ਨੱਚੀ ਉਦੋਂ ਸੂਫੀ ਸੀ ਰਕਾਨੇ, ਜਦੋਂ ਛੋਟੀ ਸਾਲੀ ਨੱਚੀ ਮੈਂ ਸ਼ਰਾਬੀ ਹੋ ਗਿਆ, ਸ਼ਰਾਬੀ ਹੋ ਗਿਆ, ਮੈਂ ਸ਼ਰਾਬੀ ਹੋ ਗਿਆ।
ਇਹਦਾ ਮਤਲਬ ਤੈਨੂੰ ਲੱਗਾ ਨਾ ਪਿਆਰੀ ਵੇ, ਜ਼ਿੰਦਗੀ ਲੰਘਾਉਣੀ ਜਿਹਦੇ ਨਾਲ ਮਾਹੀਆ ਸਾਰੀ ਵੇ। ਇਹਦਾ ਮਤਲਬ ਤੈਨੂੰ ਲੱਗਾ ਨਾ ਪਿਆਰੀ ਵੇ, ਜ਼ਿੰਦਗੀ ਲੰਘਾਉਣੀ ਜਿਹਦੇ ਨਾਲ ਮਾਹੀਆ ਸਾਰੀ ਵੇ। ਤੇਰੇ ਪਾਦਾ ਹੋਣਾ ਇਹ ਹਾਸਾ ਤੇ ਤਮਾਸ਼ਾ, ਤੇਰੇ ਪਾਦਾ ਹੋਣਾ ਇਹ ਹਾਸਾ ਤੇ ਤਮਾਸ਼ਾ, ਤੂੰ ਮੇਰੇ ਚਾਅ ਤੇ ਅਰਮਾਨ ਮਾਰ ਤੇ। ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ ਤੂੰ ਸਾਲੀ ਉੱਤੋਂ ਸੌ ਸੌ ਦੇ ਨੋਟ ਵਾਰ ਤੇ। ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ ਤੂੰ ਸਾਲੀ ਉੱਤੋਂ ਗਾਂਧੀ ਵਾਲੇ ਨੋਟ ਵਾਰ ਤੇ, ਹਾਏ ਵੇ ਨੋਟ ਵਾਰ ਤੇ।
ਓ ਸਾਲੀ ਨੱਚੀ ਲੱਗੇ ਪਿੰਡ ਸਹੁਰਿਆਂ ਦਾ ਘੁੰਮਦਾ, ਗਿੱਟਿਆਂ ਨੂੰ ਗੁੱਤਦਾ ਪਰਾਂਦਾ ਉਹਦਾ ਚੁੰਮਦਾ, ਪਰਾਂਦਾ ਉਹਦਾ ਚੁੰਮਦਾ। ਸਾਲੀ ਨੱਚੀ ਲੱਗੇ ਪਿੰਡ ਸਹੁਰਿਆਂ ਦਾ ਘੁੰਮਦਾ, ਗਿੱਟਿਆਂ ਨੂੰ ਗੁੱਤਦਾ ਪਰਾਂਦਾ ਉਹਦਾ ਚੁੰਮਦਾ। ਦਾਰੂ ਨਾਲ ਵੱਧ ਹੋਇਆ ਗਿੱਧੇ ਦਾ ਸਰੂਰ, ਦਾਰੂ ਨਾਲ ਵੱਧ ਹੋਇਆ ਸਾਲੀ ਦਾ ਸਰੂਰ, ਮੇਰੀ ਅੱਖੀਆਂ ਦਾ ਡੋਰਾ ਵੀ ਗੁਲਾਬੀ ਹੋ ਗਿਆ। ਤੂੰ ਜਦੋਂ ਨੱਚੀ ਉਦੋਂ ਸੂਫੀ ਸੀ ਰਕਾਨੇ, ਛੋਟੀ ਸਾਲੀ ਨੱਚੀ ਮੈਂ ਸ਼ਰਾਬੀ ਹੋ ਗਿਆ। ਤੂੰ ਜਦੋਂ ਨੱਚੀ ਉਦੋਂ ਸੂਫੀ ਸੀ ਰਕਾਨੇ, ਨਿੱਕੀ ਸਾਲੀ ਨੱਚੀ ਮੈਂ ਸ਼ਰਾਬੀ ਹੋ ਗਿਆ, ਸ਼ਰਾਬੀ ਹੋ ਗਿਆ, ਮੈਂ ਸ਼ਰਾਬੀ ਹੋ ਗਿਆ।
ਮਿੰਨਾ ਮਿੰਨਾ ਹੱਸੇ ਤੇਰੇ ਦਿਲ ਵਿੱਚ ਚੋਰ ਵੇ, ਲੱਗਦੀ ਏ ਸਾਲੀ ਨਾਲ ਗੱਲ ਤੇਰੀ ਹੋਰ ਵੇ। ਮੁੱਛਾਂ ਵਿੱਚ ਹੱਸੇ ਤੇਰੇ ਦਿਲ ਵਿੱਚ ਚੋਰ ਵੇ, ਲੱਗਦੀ ਏ ਸਾਲੀ ਨਾਲ ਗੱਲ ਤੇਰੀ ਹੋਰ ਵੇ। ਨੀਵੀਂ ਜਿਹੀ ਪਾ ਕੇ ਹੁਣ ਬੈਠ ਗਈ ਆ ਮਾਹੀਆ, ਨੀਵੀਂ ਜਿਹੀ ਪਾ ਕੇ ਹੁਣ ਬੈਠ ਗਈ ਆ ਮਾਹੀਆ, ਖੇਡ ਚ ਖਿਡਾਰੀ ਜਿਵੇਂ ਬੈਠਾ ਹਾਰ ਕੇ।
ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ, ਤੂੰ ਸਾਲੀ ਉੱਤੋਂ ਸੌ ਸੌ ਦੇ ਨੋਟ ਵਾਰੇ ਤੇ। ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ, ਤੂੰ ਸਾਲੀ ਉੱਤੋਂ ਗਾਂਧੀ ਵਾਲੇ ਨੋਟ ਵਾਰੇ ਤੇ। ਹਾਏ ਬੇ ਨੋਟ ਵਾਰੇ ਤੇ, ਹਾਏ ਬੇ ਨੋਟ ਵਾਰੇ ਤੇ, ਹਾਏ ਬੇ ਨੋਟ ਵਾਰੇ ਤੇ।
ਆ ਜਾ ਪੈਗ ਲਾਈਏ, ਤੇਰਾ ਵੀਰਾ ਖਿੱਚ ਲੈ ਗਿਆ, ਗੁੜਿਆਂ ਦਾ ਉੱਥੇ ਕੁਲਦੀਪ ਪੀਣ ਬਹਿ ਗਿਆ, ਨੀ ਰਾਏ ਪੀਣ ਬਹਿ ਗਿਆ। ਆ ਜਾ ਪੈਗ ਲਾਈਏ, ਮੇਰਾ ਸਾਲਾ ਖਿੱਚ ਲੈ ਗਿਆ, ਗੁੜਿਆਂ ਦਾ ਉੱਥੇ ਕੁਲਦੀਪ ਪੀਣ ਬਹਿ ਗਿਆ। ਬੋਤਲ ਅੰਗਰੇਜ਼ੀ ਫੇਰ ਖਿੱਚਤੀ ਦੋਹਾਂ ਨੇ, ਬੋਤਲ ਅੰਗਰੇਜ਼ੀ ਫੇਰ ਖਿੱਚਤੀ ਦੋਹਾਂ ਨੇ, ਬੱਲੀਏ ਮਾਹੌਲ ਵੀ ਸਵਾਦੀ ਹੋ ਗਿਆ। ਤੂੰ ਜਦੋਂ ਨੱਚੀ ਉਦੋਂ ਸੂਫੀ ਸੀ ਰਕਾਨੇ, ਛੋਟੀ ਸਾਲੀ ਨੱਚੀ ਮੈਂ ਸ਼ਰਾਬੀ ਹੋ ਗਿਆ।
ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ, ਤੂੰ ਸਾਲੀ ਉੱਤੋਂ ਸੌ ਸੌ ਦੇ ਨੋਟ ਵਾਰੇ ਤੇ।
ਮੈਂ ਸ਼ਰਾਬੀ ਹੋ ਗਿਆ, ਮੈਂ ਸ਼ਰਾਬੀ ਹੋ ਗਿਆ, ਮੈਂ ਸ਼ਰਾਬੀ ਹੋ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਜੇ ਤੁਹਾਨੂੰ ਇਹ ਗਾਣਾ ਅੱਛਾ ਲੱਗਿਆ, ਇਸ ਚੈਨਲ ਨੂੰ ਲਾਈਕ ਕਰ ਦਿਓ, ਸਪੋਰਟ ਕਰ ਦਿਓ, ਸ਼ੇਅਰ ਕਰ ਦਿਓ। Balvir Rai, ਸ਼ਬਨਮ ਰਾਏ, ਧੰਨਵਾਦ।